ਜਿਹਦੇ 'ਚ ਸਾਡੇ ਇੱਕ ਬੇਨਤੀ ਹੈ ਜੀ, ਵੜਿੰਗ ਸਾਹਿਬ ਦੀ ਟੀਮ ਵੱਲੋਂ ਤਾਂ ਤੁਸੀਂ ਸਾਰੇ ਇੱਥੇ ਹੈਗੇ ਹੋ, ਥੋੜਾ ਜਿਹਾ ਅਸੀਂ ਤਾਂ ਕੱਲੀ ਆਪਦੀ ਹਾਜ਼ਰੀ ਲਵਾ ਕੇ ਥੱਲੇ ਆਉਣੇ ਆ ਤੇ ਆਹ ਇੱਥੇ ਨਾ ਕੁਛ ਕਰੋ, ਪ੍ਰੋਗਰਾਮ ਚੱਲਣ ਦਿਓ। ਅਸੀਂ ਤਾਂ ਮੈਂ ਤਾਂ ਇੱਕ ਮਿੰਟ ਲੈ ਕੇ ਕਹੂੰਗਾ ਵੀ ਮੁਕਤਸਰ ਵਿਧਾਨ ਸਭਾ ਪ੍ਰੀਸ਼ਦ ਮੈਂਬਰ ਭੀਮਾ ਬਰਾੜ ਜੀ ਤੇ ਸਾਡੇ ਹਰਚਰਨ ਸਿੰਘ ਜੀ ਬਰਾੜ ਛੋਟਾ ਸਾਹਿਬ।
ਮੁਸ਼ਕਲ ਹੋ ਜਾਂਦੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ। ਆਪਾਂ ਜਿਹੜਾ ਅੱਜ ਮੁੱਦੇ ਦੀ ਗੱਲ ਹੈ, ਅਸੀਂ ਜਿਹੜਾ ਅੱਜ ਮੁੱਦਾ ਰੱਖਿਆ ਸਾਡੇ
ਸਟੇਜ ਤੇ ਹਾਈ ਕਮਾਂਡ ਵੱਲੋਂ ਆਦੇਸ਼ ਆਇਆ ਕਿ ਸਟੇਜ ਤੇ ਇਕੱਲੇ ਵਿਧਾਇਕ, ਸਾਬਕਾ ਵਿਧਾਇਕ, ਐਮਪੀ ਸਾਹਿਬ ਬੈਠਣਗੇ, ਬਾਕੀ ਸਾਰੇ ਵੀਰ ਕਾਂਗਰਸ ਪਾਰਟੀ ਦੇ ਸਾਰੇ ਵੀਰ ਵਰਕਰ, ਬਾਕੀ ਸਾਰੇ ਥੱਲੇ ਕੁਰਸੀਆਂ ਪਈਆਂ, ਬੈਠਣ ਦੀ ਕੋਸ਼ਿਸ਼ ਕਰੋ। ਜੋ ਰਿਹਾ
ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰੈਲੀ ਸੀ, ਜਿਸ ਦਰਮਿਆਨ ਕਿ ਵੇਖੋ ਵਰਕਰ ਆਪਸ ਦੇ ਵਿੱਚ ਹੀ ਭਿੜ ਪਏ ਨੇ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦੱਸ ਦਈਏ ਕਿ ਸੰਵਿਧਾਨ ਬਚਾਓ ਰੈਲੀ ਦੇ ਦਰਮਿਆਨ ਹੀ ਹੰਗਾਮਾ ਹੋਇਆ ਹੈ। ਸਟੇਜ ਤੇ ਬੈਠਣ ਕਰਕੇ ਕਾਂਗਰਸੀ ਵਰਕਰ ਆਪਸ ਦੇ ਵਿੱਚ ਹੀ ਭਿੜਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਦੱਸ ਦਈਏ ਕਿ ਮਲੋਟ ਦੇ ਵਿੱਚ ਰਾਜਾ ਵੜਿੰਗ ਦੀ ਵੱਡੀ ਰੈਲੀ ਹੋ ਰਹੀ ਸੀ, ਜਿੱਥੇ ਸੰਵਿਧਾਨ ਬਚਾਓ ਰੈਲੀ ਦੇ ਦਰਮਿਆਨ ਹੀ ਖੂਬ ਹੰਗਾਮਾ ਹੋ ਗਿਆ। ਦਰਅਸਲ ਇੱਥੇ ਜਿਹੜੇ ਵਰਕਰ ਨੇ ਆਪਸ ਦੇ ਵਿੱਚ ਭਿੜ ਪਏ ਨੇ ਤੇ ਕਾਰਨ ਸੁਣ ਕੇ ਤਾਂ ਤੁਹਾਨੂੰ ਵੀ ਹਾਸਾ ਆ ਜਾਣਾ ਹੈ ਕਿ ਸਟੇਜ ਤੇ ਬੈਠਣ ਕਰਕੇ ਆਪਸ ਦੇ ਵਿੱਚ ਕਾਂਗਰਸੀ ਵਰਕਰ ਭਿੜੇ ਨੇ ਤੇ ਵੇਖੋ ਕਿਵੇਂ ਹੰਗਾਮਾ ਹੋ ਜਾਂਦਾ ਹੈ।
ਪਹੁੰਚਣ ਤੇ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਸੁਰਜੀਤ ਭਾਊ ਜੀ ਸੈਂਕੜੇ ਸਾਥੀਆਂ ਦੇ ਨਾਲ ਸਾਡੇ ਵਿੱਚ ਪਹੁੰਚੇ ਨੇ। ਸਾਡੇ ਵਿੱਚ ਜੀਤ ਸੇਠੀ ਜੀ,
ਜਿਹਦੇ 'ਚ ਸਾਡੇ ਇੱਕ ਬੇਨਤੀ ਹੈ ਜੀ, ਵੜਿੰਗ ਸਾਹਿਬ ਦੀ ਟੀਮ ਵੱਲੋਂ ਤਾਂ ਤੁਸੀਂ ਸਾਰੇ ਇੱਥੇ ਹੈਗੇ ਹੋ, ਥੋੜਾ ਜਿਹਾ ਅਸੀਂ ਤਾਂ ਕੱਲੀ ਆਪਦੀ ਹਾਜ਼ਰੀ ਲਵਾ ਕੇ ਥੱਲੇ ਆਉਣੇ ਆ ਤੇ ਆਹ ਇੱਥੇ ਨਾ ਕੁਛ ਕਰੋ, ਪ੍ਰੋਗਰਾਮ ਚੱਲਣ ਦਿਓ। ਅਸੀਂ ਤਾਂ ਮੈਂ ਤਾਂ ਇੱਕ ਮਿੰਟ ਲੈ ਕੇ ਕਹੂੰਗਾ ਵੀ ਮੁਕਤਸਰ ਵਿਧਾਨ ਸਭਾ ਪ੍ਰੀਸ਼ਦ ਮੈਂਬਰ ਭੀਮਾ ਬਰਾੜ ਜੀ ਤੇ ਸਾਡੇ ਹਰਚਰਨ ਸਿੰਘ ਜੀ ਬਰਾੜ ਛੋਟਾ ਸਾਹਿਬ।
ਮੁਸ਼ਕਲ ਹੋ ਜਾਂਦੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ। ਆਪਾਂ ਜਿਹੜਾ ਅੱਜ ਮੁੱਦੇ ਦੀ ਗੱਲ ਹੈ, ਅਸੀਂ ਅੱਜ ਮੁੱਦਾ ਰੱਖਿਆ ਸਾਡੇ।
ਹੈਲੋ, ਸਾਰੇ ਕਾਉਂਸਲਰਾਂ ਨੂੰ ਬੇਨਤੀ ਹੈ ਬੈਠ ਜਾਓ। 5 ਮਿੰਟ ਦੀ ਜਿਹੜੀ ਗੱਲ ਸਟੇਜ ਤੇ ਹਾਈ ਕਮਾਂਡ ਵੱਲੋਂ ਆਦੇਸ਼ ਆਇਆ ਕਿ ਸਟੇਜ ਤੇ ਇਕੱਲੇ ਵਿਧਾਇਕ ਖਾਲਸਾ ਵਿਧਾਇਕ ਐਮਪੀ ਸਾਹਿਬ ਬੈਠਣਗੇ, ਬਾਕੀ ਸਾਰੇ ਵੀਰ ਕਾਂਗਰਸ ਪਾਰਟੀ ਦੇ ਸਾਰੇ ਵੀਰ ਬਰਾਬਰ ਆ, ਪਰ ਬਾਕੀ ਸਾਰੇ ਥੱਲੇ ਕੁਰਸੀਆਂ ਤੇ ਬੈਠਣ ਦੀ ਕੋਸ਼ਿਸ਼ ਕਰੋ। ਜੋ ਰਿਹਾ ਅੱਜ ਉਹ ਕਾਂਗਰਸ ਪਾਰਟੀ ਦੇ ਵਰਕਰਾਂ 'ਚ ਬਹੁਤ ਹੈ। ਮੈਂ ਪੰਜ ਚਾਰ ਨਾਅਰੇ ਲਾ ਲਵਾਂ, ਨਾਅਰਿਆਂ ਦਾ ਜਵਾਬ ਸਾਰੇ ਦੇਣਾ।